ਪਾਣੀ ਸਰ ਆਹ ਲਾਗੇ ਸਾਡੇ ਆ ਜਿਹੜਾ ਰਾਵੀ ਦਰਿਆ ਦਾ ਬੰਨ, ਉਹ 2 ਤੋਂ 3 ਮਿੰਟ ਲੱਗੇ ਬਸ।
ਅੱਛਾ,
ਹਾਂਜੀ, ਇੰਨੇ ਇਹ ਉਹਨੇ ਜੀ ਸਾਰਿਆਂ ਜੋ ਵੀ ਆ ਮੱਝਾਂ ਮੁੱਝਾਂ ਖੋਲ ਕੇ ਅਸੀਂ ਰੱਸੇ ਵੱਢ ਕੇ ਉੱਤੇ ਆ ਗਈਆਂ। ਹਾਂਜੀ।
ਬੜੀਆਂ ਔਖੀਆਂ ਕੱਢੀਆਂ ਹੋਣਗੀਆਂ, ਨਹੀਂ ਤਾਂ ਡੁੱਬ ਵੀ ਸਕਦੀਆਂ ਸੀ, ਨੁਕਸਾਨ ਵੱਡਾ ਹੋ ਸਕਦਾ ਸੀ।
ਹਾਂਜੀ, ਨਹੀਂ ਨਿਕਲ ਤੇ ਸੌਖੀ ਆ, ਪਹਿਲਾ ਮੌਕਾ ਹੈਗਾ ਇਹ, ਸਾਨੂੰ ਬੀਐਸਐਫ ਨੇ ਕਹਿਤਾ ਸੀ ਪਹਿਲਾਂ ਹੀ, ਹਾਂਜੀ, ਵੀ ਤੁਸੀਂ ਆਪਣੇ ਜਿਹੜੇ ਪਸ਼ੂ ਆ ਉੱਤੇ ਲੈ ਆਓ।
ਅਲਰਟ ਕਰਤਾ ਸੀ।
ਅਸੀਂ ਪਹਿਲਾਂ ਲੈ ਆਂਦੇ ਸੀ ਤੇ ਉਹ ਮਤਲਬ 5-7 ਮਿੰਟਾਂ ਬਾਅਦ ਬੰਨ ਟੁੱਟ ਗਿਆ।
ਚਾਰੇ ਦਾ ਪ੍ਰਬੰਧ ਕਿਵੇਂ ਕਰਦੇ ਹੋ? ਸਾਰੀ ਫਸਲ ਡੁੱਬ ਗਈ, ਚਾਰਾ ਡੁੱਬ ਗਿਆ, ਸਾਰਾ ਨੁਕਸਾਨ।
ਚਾਰਾ ਤਾਂ ਹੁਣ ਕੋਈ ਇਦਾਂ ਹੀ ਆ, ਆਉਂਦੇ ਆ ਵੀਰ ਭਰਾ ਆਪਣੇ ਤੋਂ ਉਹ ਦੇ ਜਾਂਦੇ ਆ। ਹਾਂਜੀ, ਕੋਈ ਸਰ ਪੱਖੋ ਕਟਲੇ ਸਾਹਿਬ।
ਕਿਹੜਾ ਪਿੰਡ ਕਿਹੜਾ ਹੈ? ਬਾਕੀ ਉੱਥੇ ਫਿਰ ਉੱਥੇ ਹੀ ਰਹਿ ਰਹੇ ਨੇ ਪਰਿਵਾਰ ਦੇ ਜੀ।
ਹਾਂਜੀ, ਪਰਿਵਾਰ ਪਿੰਡ ਰਹਿ ਰਿਹਾ ਤੇ ਅਸੀਂ ਇੱਥੇ ਰਹਿੰਦੇ ਹਾਂ।
ਇਹ ਸਾਹਮਣੇ ਬਣਾਇਆ ਹੋਇਆ ਸੀ ਮੱਝਾਂ ਦਾ ਇੱਥੇ ਰਹਿਣ ਦੇ ਲਈ ਇਹਨਾਂ ਦੇ।
ਹਾਂਜੀ ਹਾਂਜੀ, ਆ ਜੇ। ਹਾਂਜੀ, ਥੱਲੇ।
ਇਹ ਵੀ ਸਾਰਾ ਭਰ ਗਿਆ ਇੱਥੇ
ਹਾਂਜੀ, ਇਹਦੇ ਸੱਤਾਂ ਤੱਕ ਪਾਣੀ ਲੱਗ ਗਿਆ ਜੀ, 10-10 12-12 ਫੁੱਟ ਪਾਣੀ ਇਹਦੇ 'ਚ।
12 12 ਡੁੱਬੇ ਹੋਏ ਸੀ ਪਹਿਲਾਂ, ਹੁਣ ਤਾਂ ਪਾਣੀ ਜਿਵੇਂ ਪੱਧਰ ਘਟਿਆ।
ਹਾਂਜੀ ਹਾਂਜੀ ਹਾਂਜੀ, ਇਹ ਡੁੱਬ ਗਏ ਬਿਲਕੁਲ ਪੂਰੇ।
ਤੂੜੀ ਇਸ ਦੇ ਵਿੱਚ ਹੀ ਹੈ ਫਿਰ, ਇਹ ਵੀ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਹੁਣ।
ਹਾਂਜੀ, ਤੂੜੀ ਅੰਦਰ। ਹਾਂਜੀ, ਚਾਰੇ ਦਾ ਸਾਰਾ ਨੁਕਸਾਨ ਹੋ ਗਿਆ। ਚਾਰਾ ਇਦਾਂ ਹੀ ਆ ਕਿ ਇਦਾਂ ਵੀਰ ਭਰਾ ਜਿਹੜੇ ਦੇ ਜਾਂਦੇ ਉਹਨਾਂ ਦੇ ਕੋਈ ਪਾਉਂਦੇ ਆ।
ਭਵਿੱਖ ਦੇ ਵਿੱਚ ਵੀ ਜਿਸ ਤਰ੍ਹਾਂ ਹੁਣ ਝੋਨੇ ਦਾ ਸੀਜ਼ਨ ਸੀ, ਹਾਲ ਤਾਂ ਹੁਣ ਜਦੋਂ ਕਣਕ ਦੀ ਵਾਢੀ ਹੋਏਗੀ ਫਿਰ ਜਿਹੜਾ ਤੂੜੀ ਮਿਲਣੀ ਆ ਤਾਂ ਮਹਿੰਗੇ ਮੁੱਲ ਦੀ ਖਰੀਦਣੀ ਪਏਗੀ ਕਿਤੇ ਨਾ ਕਿਤੇ ਫਿਰ।
ਉਹ ਤੇ ਫਿਰ ਵੇਖੋ ਜੀ, ਖਰੀਦਣੀ ਤੇ ਪਊਗੀ, ਕੋਈ ਗੱਲ ਨਹੀਂ।